ਪੰਜਾਬ ਦੇ ਖੇਤੀਬਾੜੀ ਮੰਤਰੀ ਕਾਕਾ ਰਣਦੀਪ ਸਿੰਘ ਵਿਧਾਇਕ ਕੁਲਬੀਰ ਸਿੰਘ ਜ਼ੀਰਾ ਦੇ ਸੱਦੇ ਤੇ ਜ਼ੀਰਾ ਹਲਕੇ ਦੇ ਵਿੱਚ ਸਤਾਰਾਂ ਕਰੋੜ ਰੁਪਏ ਦੇ ਵੱਖ-ਵੱਖ ਪ੍ਰੋਜੈਕਟਾਂ ਦੇ ਨੀਂਹ ਪੱਥਰ ਰੱਖਣ ਦੇ ਲਈ ਪਹੁੰਚੇ ਸਨ। ਇਸ ਦੌਰਾਨ ਕਾਕਾ ਰਣਦੀਪ ਸਿੰਘ ਨੇ ਜ਼ੀਰਾ ਦੇ ਵਿੱਚ ਪ੍ਰੈਸ ਕਾਨਫਰੰਸ ਦੇ ਦੌਰਾਨ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਇਕਹੱਤਰ ਦਿਨਾਂ ਦਾ ਰਿਪੋਰਟ ਕਾਰਡ ਪੇਸ਼ ਕਰਨ ਦਾ ਦਾਅਵਾ ਕੀਤਾ ਹੈ ਕਿ ਪੰਜਾਬ ਸਰਕਾਰ ਨੇ ਪੰਜਾਬ ਦੇ ਕਿਸਾਨਾਂ ਦੇ ਕਰਜ਼ੇ ਮੁਆਫ ਕੀਤੇ ਨੇ। ਉੱਥੇ ਹੀ ਕਾਕਾ ਰਣਦੀਪ ਸਿੰਘ ਨੇ ਕਿਹਾ ਕਿ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਵੱਲੋਂ ਕਣਕ ਅਤੇ ਝੋਨੇ ਦੀ ਕਟਾਈ ਤੋਂ ਬਾਅਦ ਇਹਨਾਂ ਫਸਲਾਂ ਦੀ ਪਰਾਲੀ ਸਾੜਨ ਨੂੰ ਲੈ ਕੇ ਪੰਜਾਬ, ਹਰਿਆਣਾ ਅਤੇ ਯੂਪੀ ਦੇ ਕਿਸਾਨਾਂ ਨੂੰ ਨਾਜਾਇਜ਼ ਬਦਨਾਮ ਕਰਨ ਦਾ ਕੰਮ ਕੀਤਾ ਹੈ, ਜਿੱਥੇ ਮਾਣਯੋਗ ਸੁਪਰੀਮ ਕੋਰਟ ਨੇ ਕੇਜਰੀਵਾਲ ਨੂੰ ਖੂਬ ਝਾੜ ਪਾਈ ਹੈ।
ਉਵੇਂ ਹੀ ਪਾਣੀ ਦੇ ਜਿਹੜੇ ਬਿੱਲ ਉਹ ਮਾਫ ਕੀਤੇ ਔਰ ਹੁਣ ਬਿਜਲੀ ਤਿੰਨ ਰੁਪਏ ਪ੍ਰਤੀ ਯੂਨਿਟ ਕਟੌਤੀ ਕੀਤੀ ਹੈ। ਔਰ ਸਭ ਤੋਂ ਵੱਡਾ ਜਿਹੜਾ ਅਹਿਮ ਫੈਸਲਾ ਲਿੱਤਾ ਹੈ, ਹਿੰਦੁਸਤਾਨ ਦੀ ਕਿਸੇ ਸਰਕਾਰ ਨੇ, ਸੂਬੇ ਦੀ ਸਰਕਾਰ ਨੇ ਨਹੀਂ ਲਿੱਤਾ, ਪੰਜ ਰੁਪਏ ਤੇ ਦਸ ਰੁਪਏ ਡੀਜ਼ਲ ਸਸਤਾ ਕੀਤਾ, ਕਿਉਂਕਿ ਅਸੀਂ ਲੋਕਾਂ ਤੱਕ ਰਾਹਤ ਪਹੁੰਚਾਉਣ ਦਾ ਵਾਅਦਾ ਕੀਤਾ ਸੀ। ਚੋਣ ਮੈਨੀਫੈਸਟੋ 'ਚ ਬਕਾਇਦਾ ਜ਼ਿਕਰ ਕੀਤਾ ਸੀ ਕਿ ਲੋਕਾਂ ਦੀ ਆਪਣੀ ਸਰਕਾਰ ਹੋਵੇਗੀ। ਸੋ ਮੈਂ ਆਪਣੇ ਆਪ ਨੂੰ ਬੜਾ ਖੁਸ਼ਨਸੀਬ ਸਮਝਦਾ ਕਿ ਜੀਰਾ ਸਾਹਿਬ ਦੇ ਪਰਿਵਾਰ 'ਚ ਆ ਕੇ ਮੈਂ ਕੁਝ ਤਿਲ ਫੁੱਲ ਯੋਗਦਾਨ ਬਤੌਰ ਖੇਤੀਬਾੜੀ ਮੰਤਰੀ ਆ ਕੇ ਪਾ ਸਕਿਆ।
ਸਰ, ਅ, ਪਰਾਲੀ ਸਾੜਨ ਦੇ ਜਿਹੜੇ ਹੈ, ਅ, ਮਾਮਲੇ, ਤੁਸੀਂ ਕੀ ਸਮਝਦੇ ਹੋ, ਉਹਨਾਂ ਵਿੱਚ ਕਿਸ ਤਰ੍ਹਾਂ ਦੀ ਤੁਸੀਂ ਸਬਸਿਡੀ ਵਗੈਰਾ ਦਿੱਤੀਆਂ ਔਰ ਕੀ ਤੁਸੀਂ ਉਹ ਉਹ ਉਪਰਾਲੇ ਦੇ ਸੰਬੰਧ 'ਚ ਕੀਤੇ ਜੀ?
ਦੇਖੋ, ਸੰਦ ਦਿੱਤੇ ਜਾਂਦੇ ਹਨਗੇ ਔਰ ਇਹਦੇ ਤਹਿਤ ਰੋਟਾਵੀਟਰ ਵਗੈਰਾ ਆਪਾਂ ਸਾਰੇ ਜਾਣੂ ਹਾਂ। ਸਬਸਿਡੀਆਂ ਅਸੀਂ ਰਿਲੀਜ਼ ਕਰ ਰਹੇ ਹਾਂ। ਕੁਛ ਪਿਛਲੀ ਸਬਸਿਡੀਆਂ 'ਤੇ ਰੋਕ ਲਾਈ ਗਈ ਸੀ। ਰਿਹਾ ਪਰਾਲੀ ਦੀ ਜਲਾਣ ਤੱਕ ਦਾ, ਐਨ ਜੀ ਟੀ ਨੇ ਬਕਾਇਦਾ ਅਖਬਾਰਾਂ 'ਚ, ਤੁਹਾਡੇ ਸੋਸ਼ਲ ਮੀਡੀਆ ਦੇ ਜ਼ਰੀਏ, ਇਲੈਕਟ੍ਰੋਨਿਕ ਮੀਡੀਆ ਦੇ ਜ਼ਰੀਏ ਦੱਸਿਆ ਵੀ ਹੈ ਕਿ ਜਿਹੜਾ ਹੁਣ ਤੱਕ ਪੰਜਾਬ ਦਾ ਪਿਛਲੇ ਚਾਲ ਸਾਲ ਨਾਲੋਂ ਇਕਤਾਲੀ ਫੀਸਦੀ ਪਰਾਲੀ ਬਾਲਣ ਦਾ ਘੱਟ ਕੇਸ ਆਏ ਹਨ। ਦੂਜੀ ਗੱਲ, ਜਿਹੜੀ ਕੇਂਦਰ ਦੀ ਸਰਕਾਰ ਦੇ ਨਾਲ ਰਲ ਕੇ ਬਦਨਸੀਬੀ ਨਾਲ ਪੰਜਾਬ ਤੇ ਹਰਿਆਣਾ ਤੇ ਯੂਪੀ ਦੇ ਕਿਸਾਨ ਨੂੰ ਬਦਨਾਮ ਕੀਤਾ ਜਾਂਦਾ ਸੀ, ਵਿਸ਼ੇਸ਼ ਤੌਰ ਤੇ ਕੇਜਰੀਵਾਲ ਸਾਹਿਬ ਇਸ ਦੀ ਤੁਲਨਾ ਕਰਦੇ ਸੀ, ਸਾਡੇ ਕਿਸਾਨ ਨੂੰ ਨਜ਼ਰਅੰਦਾਜ਼ ਕਰਦੇ ਸੀ, ਉਹਨਾਂ ਨੂੰ ਬਕਾਇਦਾ ਸੁਪਰੀਮ ਕੋਰਟ ਨੇ ਆਪ ਦੋਸ਼ੀ ਠਹਿਰਾਇਆ, ਕਹਿੰਦੇ ਹੋਏ ਕਿ ਚਾਰ ਤੋਂ ਲੈ ਕੇ ਦਸ ਫੀਸਦੀ ਜਿਹੜੀ ਪਰਾਲੀ ਨੂੰ ਅੱਗ ਲੱਗਣ ਨਾਲ ਨੁਕਸਾਨ ਦਿੱਲੀ ਦੀ ਹਵਾ ਦਾ ਹੋ ਰਿਹਾ, ਤਾਂ ਕਿ ਜਿਹੜੀ ਦਿੱਲੀ ਦੀ ਜਨਤਕ ਹੈ ਜਾਂ ਸੰਗਤ ਹੈ ਉਹਨਾਂ ਦੇ ਫੇਫੜਿਆਂ ਤੇ ਅਸਰ ਪੈ ਰਿਹਾ। ਔਰ ਸਰਕਾਰ ਤੇ ਤਕਰੀਰ ਕੀਤੀ ਹੈ ਕਿ ਤੁਸੀਂ ਇਸ ਤੇ ਕੁਛ ਨਾ ਕੁਛ ਗੌਰ ਕਰਕੇ ਇਸ ਤੇ ਪ੍ਰਬੰਧ ਕਰੋ ਤਾਂ ਕਿ ਦਿੱਲੀ ਦੇ ਜਿਹੜੇ ਰੈਜ਼ੀਡੈਂਟਸ ਹਨਗੇ, ਦਿੱਲੀ ਦੇ ਜਿਹੜੇ ਰਿਹਾਇਸ਼ੀ ਹਨ, ਉਹਨਾਂ ਨੂੰ ਉਸ ਦੀ ਪੂਰੀ ਸਹੂਲਤ ਦਾ ਮੁਹੱਈਆ ਕਰਨ ਦਾ ਫਰਜ਼ ਦਿੱਲੀ ਦੀ ਸਰਕਾਰ ਦਾ ਬਣਦਾ ਹੈ। ਦੇਖੋ, ਇਨਕੁਆਇਰੀ ਹੋ ਰਹੀ ਹੈ ਔਰ ਉਹ 'ਤੇ ਸਖਤ ਸਖਤ ਕਾਰਵਾਈ ਕੀਤੀ ਗਈ, ਕਿਉਂਕਿ ਅਸੀਂ ਲੋਕਾਂ ਦੀ ਸਰਕਾਰ ਮੰਨਦੇ ਹਾਂ ਔਰ ਸਖਤ ਤੋਂ ਸਖਤ ਜਿਹੜਾ ਇਨਸਾਨ, ਕੋਈ ਵੀ ਵਿਅਕਤੀ ਕਾਨੂੰਨ ਕਾਇਦਾ ਆਪਣੇ ਉੱਤੇ ਲਊ, ਚਾਹੇ ਰਣਦੀਪ ਸਿੰਘ ਨਾਭਾ ਹੈ, ਚਾਹੇ ਕੁਲਵੀਰ ਸਿੰਘ ਜੀਰਾ ਹੈ, ਜੇ ਅਸੀਂ ਗਲਤ ਕਰਦੇ ਹਾਂ, ਕਾਨੂੰਨ ਸਾਡੇ ਸਾਰਿਆਂ ਲਈ ਇੱਕ ਹੈ।